ਸਤਿ ਸ਼੍ਰੀ ਅਕਾਲ ਜੀ। ਰੁਪਿੰਦਰ ਦੇ ਪਾਪਾ ਦਾ ਦੇਹਾਂਤ ਹੋ ਚੁੱਕਿਆ ਸੀ, ਪਰ ਅੱਜ ਵੀ ਰੁਪਿੰਦਰ ਦੇ ਫੋਨ ਵਿੱਚ ਉਸ ਦੇ ਪਾਪਾ ਦੇ ਨੰਬਰ ਸੇਵ ਸਨ। ਅੱਜ ਅਚਾਨਕ ਹੀ ਰੁਪਿੰਦਰ ਨੂੰ ਆਪਣੇ ਪਾਪਾ ਦੀ ਬਹੁਤ ਯਾਦ ਆਉਣ ਲੱਗੀ। ਉਸ ਨੇ ਬੈਠੀ ਨੇ ਵੈਸੇ ਹੀ ਆਪਣੇ ਪਾਪਾ ਦੇ ਨੰਬਰ ਤੇ ਫੋਨ ਮਿਲਾ ਦਿੱਤਾ। ਉਧਰੋਂ ਜੋ ਆਵਾਜ਼ ਆਈ, ਉਸ ਨੂੰ ਸੁਣ ਕੇ ਉਹ ਇੱਕਦਮ ਹੈਰਾਨ ਹੋ ਗਈ, ਕਿਉਂਕਿ ਉਹ ਤਾਂ ਉਸ ਦੇ ਪਾਪਾ ਹੀ। ਰੁਪਿੰਦਰ ਆਪਣੀ ਫੋਨ ਬੁੱਕ ਵਿੱਚ ਇੱਕ ਨੰਬਰ ਲੱਭ ਰਹੀ ਸੀ ਕਿ ਉਸ ਦੇ ਸਾਹਮਣੇ ਉਸ ਦੇ ਪਾਪਾ ਦਾ ਨੰਬਰ ਆ ਗਿਆ। ਉਸ ਦੀਆਂ ਉਂਗਲੀਆਂ ਉੱਥੇ ਹੀ ਰੁਕ ਗਈਆਂ। ਫਿਰ ਉਸਨੇ ਤਿੰਨ ਚਾਰ ਵਾਰ ਆਪਣੇ ਫੋਨ ਉੱਪਰ ਪਿਆਰ ਨਾਲ ਹੱਥ ਫੇਰਿਆ। ਮੇਰੇ ਪਾਪਾ, ਮੇਰੇ ਪਿਆਰੇ ਪਾਪਾ। ਜਿੰਨਾ ਪਿਆਰ ਉਸ ਨੂੰ ਆਪਣੇ ਪਾਪਾ ਤੋਂ ਮਿਲਿਆ ਸੀ, ਕੋਈ ਹੋਰ ਪਿਤਾ ਸ਼ਾਇਦ ਹੀ ਕਰਦਾ ਹੋਵੇ ਆਪਣੇ ਬੱਚੇ ਨੂੰ। ਚਾਰ ਸਾਲ ਹੋ ਗਏ ਸਨ ਉਸ ਨੂੰ ਗਿਆ ਹੋਇਆਂ। ਕਿੰਨਾ ਕੁਝ ਬਦਲ ਗਿਆ ਸੀ। ਪੇਕਿਆਂ ਵਿੱਚ ਤਾਂ ਜਿਵੇਂ ਸਭ ਕੁਝ ਬਸ ਉਸ ਦੀ ਇੱਕ ਤਸਵੀਰ ਹੀ ਰਹਿ ਗਈ ਸੀ ਕੰਧ ਉੱਤੇ। ਹੌਲੀ-ਹੌਲੀ ਉਸ ਦੀਆਂ ਸਭ ਚੀਜ਼ਾਂ ਲੋੜਵੰਦਾਂ ਵਿੱਚ ਵੰਡ ਦਿੱਤੀਆਂ ਗਈਆਂ, ਪਰ ਸਰੀਰ ਅਤੇ ਸਮਾਨ ਜਾਣ ਨਾਲ ਕੀ ਕੋਈ ਘਰ ਤੋਂ ਚਲਾ ਜਾਂਦਾ ਹੈ? ਕਦੇ ਲੱਗਦਾ ਹੈ ਕਿ ਪਾਪਾ ਡਾਈਨਿੰਗ ਟੇਬਲ ਤੇ ਬੈਠੇ ਅਖਬਾਰ ਪੜ੍ਹ ਰਹੇ ਹਨ, ਕਦੇ ਲੱਗਦਾ ਹੈ ਕਿ ਪੌਦਿਆਂ ਨੂੰ ਪਾਣੀ ਦੇ ਰਹੇ ਹਨ। ਸ਼ਾਮ ਦੇ ਚਾਰ ਵਜੇ ਹੀ ਲੱਗਦਾ ਕਿ ਬਸ ਹੁਣੇ ਹੀ ਆਵਾਜ਼ ਆਵੇਗੀ ਕਿ ਹਾਂ ਬਈ, ਅੱਜ ਚਾਹ ਦਾ ਕੀ ਪ੍ਰੋਗਰਾਮ ਹੈ, ਚਾਰ ਵੱਜ ਚੁੱਕੇ ਹਨ। ਪਾਪਾ ਆਪਣੇ ਸਾਰੇ ਕੰਮ ਸਮੇਂ ਤੇ ਹੀ ਕਰਦੇ ਸਨ। ਸੈਰ, ਨਾਸ਼ਤਾ, ਲੰਚ, ਚਾਹ, ਸੌਣਾ, ਜਾਗਣਾ, ਸਭ ਦਾ ਟਾਈਮ ਫਿਕਸ ਸੀ। ਉਹ ਆਪਣੇ ਗੁੱਟ ਤੇ ਹਮੇਸ਼ਾ ਘੜੀ ਬੰਨ੍ਹ ਕੇ ਰੱਖਦੇ ਸਨ। ਇੱਥੋਂ ਤੱਕ ਕਿ ਰਾਤ ਨੂੰ ਵੀ ਘੜੀ ਬੰਨ੍ਹ ਕੇ ਹੀ ਸੌਂਦੇ ਸਨ। ਮੰਮੀ ਕਈ ਵਾਰ ਮਜ਼ਾਕ-ਮਜ਼ਾਕ 'ਚ ਕਹਿੰਦੇ, ਤੇਰੇ ਪਾਪਾ ਤਾਂ ਰਾਤ ਨੂੰ ਵੀ ਘੜੀ ਬੰਨ੍ਹ ਕੇ ਸੌਂਦੇ ਹਨ, ਕੀ ਪਤਾ ਸੁਪਨੇ 'ਚ ਕਿਤੇ ਘੁੰਮਣ ਜਾਣਾ ਹੋਵੇ, ਜੇ ਬੱਸ ਲੰਘ ਗਈ ਤਾਂ। ਅਤੇ ਪਾਪਾ ਹੱਸਦੇ ਹੋਏ ਕਹਿੰਦੇ, ਹਾਂ ਹਾਂ, ਜਾਣਾ ਵੀ ਪੈ ਸਕਦਾ ਹੈ, ਪਰ ਜਦੋਂ ਵੀ ਮੈਂ ਜਾਵਾਂਗਾ ਤੈਨੂੰ ਵੀ ਘੁਮਾਉਣ ਲਈ ਨਾਲ ਹੀ ਲੈ ਕੇ ਜਾਵਾਂਗਾ। ਤੂੰ ਵੀ ਸੋਹਣੇ ਜਿਹੇ ਕੱਪੜੇ ਪਾ ਕੇ ਸੋਇਆ ਕਰ, ਫਿਰ ਬਾਅਦ ਵਿੱਚ ਨਾ ਕਹਿਣਾ ਕਿ ਮੈਨੂੰ ਨਾਈਟ ਸੂਟ ਵਿੱਚ ਹੀ ਘੁਮਾਉਣ ਲਈ ਲੈ ਗਏ। ਕਿੰਨੇ ਖੁਸ਼ ਸੀ ਉਹ ਸਾਰੇ। ਪਰ ਕੁਝ ਹੀ ਸਾਲਾਂ ਵਿੱਚ ਸਭ ਕੁਝ ਬਦਲ ਗਿਆ। ਵਿਆਹ ਤੋਂ ਬਾਅਦ ਰੁਪਿੰਦਰ ਕਦੋਂ ਦੀ ਚੰਡੀਗੜ੍ਹ ਚਲੀ ਗਈ ਸੀ। ਕੁਝ ਹੀ ਸਾਲਾਂ ਬਾਅਦ ਉਸ ਦੀ ਮੰਮੀ ਚੱਲ ਵਸੀ। ਮੰਮੀ ਦੇ ਚਲੇ ਜਾਣ ਤੋਂ ਬਾਅਦ ਪਾਪਾ ਜੀ ਦੀ ਪੂਰੀ ਕੋਸ਼ਿਸ਼ ਰਹੀ ਕਿ ਮੈਨੂੰ ਪੇਕਿਆਂ ਦੇ ਘਰ ਵਿੱਚ ਮਾਂ ਦੀ ਕਮੀ ਮਹਿਸੂਸ ਨਾ ਹੋਵੇ। ਅਤੇ ਫਿਰ ਇੱਕ ਦਿਨ ਪਾਪਾ ਜੀ ਵੀ ਓਹੋ, ਚਾਰ ਵੱਜ ਗਏ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਪਾਪਾ ਜੀ ਦੀਆਂ ਯਾਦਾਂ ਵਿੱਚ ਅਜਿਹਾ ਗਵਾਚੀ ਕਿ ਸਮਾਂ ਕਦੋਂ ਬੀਤ ਗਿਆ ਪਤਾ ਹੀ ਨਹੀਂ ਲੱਗਿਆ। ਫਿਰ ਰੁਪਿੰਦਰ ਨੇ ਫੋਨ ਨੂੰ ਪਰਾਂ ਰੱਖ ਦਿੱਤਾ। ਮੰਮਾ, ਮੇਰੇ ਲਈ ਕੋਲਡ ਕਾਫੀ ਬਣਾ ਦਿਓ, ਹਰਵਿੰਦਰ ਦੇ ਕਮਰੇ ਵਿੱਚੋਂ ਆਵਾਜ਼ ਆਈ, ਅਤੇ ਮੇਰੇ ਲਈ ਠੰਡਾ ਦੁੱਧ। ਬਾਥਰੂਮ ਚੋਂ ਸੁਰਿੰਦਰ ਦੀ ਧੀਮੀ ਜਿਹੀ ਆਵਾਜ਼ ਆਈ। ਰੁਪਿੰਦਰ ਰਸੋਈ ਵਿੱਚ ਗਈ। ਸੁਰਿੰਦਰ ਤਾਂ ਬਿਲਕੁਲ ਆਪਣੇ ਨਾਨੂ ਤੇ ਗਿਆ ਹੈ। ਉਸ ਨੂੰ ਵੀ ਠੰਡਾ ਦੁੱਧ ਬਹੁਤ ਪਸੰਦ ਸੀ। ਉਹਦੀਆਂ ਕਈ ਆਦਤਾਂ ਆਪਣੇ ਨਾਨੂ ਦੀ ਤਰ੍ਹਾਂ ਹਨ। ਰੁਪਿੰਦਰ ਨੂੰ ਹਰਦਮ ਏਦਾਂ ਲੱਗਦਾ ਕਿ ਜਿਵੇਂ ਉਸਦੇ ਪਾਪਾ ਜੀ ਘਰ ਵਿੱਚ ਹੀ ਘੁੰਮ ਰਹੇ ਹਨ। ਉਸ ਨੂੰ ਤਾਂ ਝਿੜਕਣ ਦਾ ਵੀ ਮਨ ਨਹੀਂ ਕਰਦਾ। ਬਿਲਕੁਲ ਪਾਪਾ ਜੀ ਦੀ ਤਰ੍ਹਾਂ ਭੋਲਾ ਜਿਹਾ ਮੂੰਹ ਬਣਾ ਲੈਂਦਾ ਹੈ, ਬਿਲਕੁਲ ਓਦਾਂ ਹੀ ਜਿਵੇਂ ਪਾਪਾ ਜੀ ਮੰਮੀ ਨਾਲ ਨਾਰਾਜ਼ ਹੋਣ ਤੋਂ ਬਾਅਦ ਬਣਾਉਂਦੇ ਸੀ। ਜੇਕਰ ਮੰਮੀ ਪਾਪਾ ਜੀ ਤੋਂ ਬਾਜ਼ਾਰ ਵਿੱਚੋਂ ਪੰਜ ਚੀਜ਼ਾਂ ਮੰਗਵਾਉਂਦੀ ਤਾਂ ਉਹ ਇੱਕ ਅੱਧੀ ਜ਼ਰੂਰ ਭੁੱਲ ਆਉਂਦੇ। ਫਿਰ ਜਦੋਂ ਮੰਮੀ ਪਾਪਾ ਜੀ ਨਾਲ ਨਾਰਾਜ਼ ਹੁੰਦੀ ਤਾਂ ਪਾਪਾ ਬੜੇ ਹੀ ਭੋਲੇਪਨ ਨਾਲ ਕਹਿੰਦੇ, ਮੈਨੂੰ ਪਰਚੀ ਬਣਾ ਕੇ ਦਿਆ ਕਰੋ ਨਾ, ਤੈਨੂੰ ਤਾਂ ਪਤਾ ਹੀ ਹੈ ਕਿ ਮੈਂ ਭੁੱਲ ਜਾਂਦਾ ਹਾਂ। ਬੱਚਿਆਂ ਨੂੰ ਦੁੱਧ ਬਣਾ ਕੇ ਦਿੱਤਾ ਅਤੇ ਉਸ ਤੋਂ ਬਾਅਦ ਜਾ ਕੇ ਆਪਣੇ ਕਮਰੇ ਵਿੱਚ ਲੇਟ ਗਈ ਅਤੇ ਆਪਣਾ ਫੋਨ ਚੁੱਕਿਆ। ਫੋਨ ਚੁੱਕਿਆ ਤਾਂ ਉਸਨੇ ਦੇਖਿਆ ਕਿ ਹਾਲੇ ਤੱਕ ਵੀ ਸਕਰੀਨ ਤੇ ਉਸਦੇ ਪਾਪਾ ਦਾ ਨੰਬਰ ਸੀ। ਚਾਰ ਸਾਲ ਹੋ ਚੁੱਕੇ ਸਨ ਉਹਨਾਂ ਨੂੰ ਗਿਆ ਹੋਇਆ, ਪਰ ਹਾਲੇ ਤੱਕ ਉਹਨਾਂ ਦਾ ਨੰਬਰ ਡਿਲੀਟ ਕਰਨ ਦੀ ਹਿੰਮਤ ਨਹੀਂ ਹੋਈ, ਜਾਂ ਫਿਰ ਇੱਦਾਂ ਕਹਿ ਲਈਏ ਕਿ ਮਨ ਹੀ ਨਹੀਂ ਕੀਤਾ। ਜਦੋਂ ਉਹਨਾਂ ਨੂੰ ਟੱਚ ਫੋਨ ਲੈ ਕੇ ਦਿੱਤਾ ਸੀ ਤਾਂ ਉਹ ਬੜਾ ਪਰੇਸ਼ਾਨ ਹੋ ਗਏ ਸਨ। ਉਹਨਾਂ ਨੇ ਉਹ ਮੋਬਾਈਲ ਸਵੀਕਾਰ ਨਹੀਂ ਕੀਤਾ ਅਤੇ ਕਹਿਣ ਲੱਗੇ, ਅਰੇ ਬਾਈ, ਮੈਂ ਲੈਂਡਲਾਈਨ ਫੋਨ ਤੋਂ ਹੀ ਖੁਸ਼ ਹਾਂ। ਇਹ ਨਵੀਂ ਤਕਨੀਕ ਸਾਡੇ ਪੁਰਾਣੇ ਲੋਕਾਂ ਲਈ ਨਹੀਂ ਹੈ। ਮੇਰੇ ਪਾਪਾ, ਮੇਰੇ ਪਿਆਰੇ ਪਾਪਾ। ਮਾਂ-ਬਾਪ ਬੱਚਿਆਂ ਤੋਂ ਦੂਰ ਕਿੱਥੇ ਚਲੇ ਜਾਂਦੇ ਹਨ। ਆਪਣੇ ਪਾਪਾ ਦੀ ਪ੍ਰੋਫਾਈਲ ਫੋਟੋ ਨੂੰ ਪਿਆਰ ਨਾਲ ਦੇਖਦੇ ਦੇਖਦੇ ਨਾ ਜਾਣੇ ਰੁਪਿੰਦਰ ਦੇ ਮਨ ਵਿੱਚ ਕੀ ਆਇਆ ਕਿ ਉਸਨੇ ਆਪਣੇ ਪਾਪਾ ਦਾ ਨੰਬਰ ਡਾਇਲ ਕਰ ਦਿੱਤਾ। ਫੋਨ ਕਿਸੇ ਨੇ ਫੌਰਨ ਹੀ ਚੁੱਕ ਲਿਆ ਅਤੇ ਪਿਆਰੀ ਜਿਹੀ ਆਵਾਜ਼ ਆਈ, ਹੈਲੋ, ਕੌਣ? ਪਾਪਾ ਜੀ, ਮੈਂ। ਉਸਨੇ ਧੜਕਦੇ ਦਿਲ ਨਾਲ ਕੰਬਦੀ ਆਵਾਜ਼ ਵਿੱਚ ਕਿਹਾ, ਤੁਸੀਂ ਪਹਿਚਾਣ ਲਿਆ ਮੈਨੂੰ? ਹੁਣ ਤੂੰ ਪਾਪਾ ਕਹਿ ਰਹੀ ਹੈ ਤਾਂ ਮੇਰੀ ਬੇਟੀ ਹੀ ਹੋਵੇਗੀ। ਇੱਕ ਬਜ਼ੁਰਗ ਦੀ ਖੁਸ਼ੀ ਭਰੀ ਆਵਾਜ਼ ਆਈ, ਮਾਫ ਕਰਨਾ ਅੰਕਲ, ਕੁਝ ਸਾਲ ਪਹਿਲਾਂ ਇਹ ਨੰਬਰ ਮੇਰੇ ਪਾਪਾ ਜੀ ਦਾ ਸੀ। ਰੁਪਿੰਦਰ ਨੇ ਸੰਭਲਦੇ ਹੋਏ ਕਿਹਾ, ਕੋਈ ਗੱਲ ਨਹੀਂ ਬੇਟਾ, ਅੱਜ ਬਹੁਤ ਦਿਨਾਂ ਬਾਅਦ ਕਿਸੇ ਦੇ ਮੂੰਹੋਂ ਪਾਪਾ ਸੁਣਿਆ, ਮਨ ਬਹੁਤ ਖੁਸ਼ ਹੋਇਆ। ਮਤਲਬ ਤੁਹਾਡੇ ਬੱਚੇ ਦੂਰ ਰਹਿੰਦੇ ਹਨ? ਅੱਜ ਕੱਲ੍ਹ ਤਾਂ ਫੋਨ ਹਨ। ਉਹ ਬਜ਼ੁਰਗ ਨਾਲ ਜਿਵੇਂ ਖੁੱਲ੍ਹ ਜਿਹਾ ਗਈ ਸੀ। ਦੂਰ ਤਾਂ ਨਹੀਂ, ਪਰ ਹਾਂ ਥੋੜਾ ਬਿਜੀ ਰਹਿੰਦਾ ਹੈ, ਇੱਥੇ ਹੀ ਹਨ, ਬੇਟਾ, ਬਹੂ ਅਤੇ ਪੋਤਾ ਵੀ ਹੈ। ਘਰ ਛੋਟਾ ਸੀ, ਸੋ ਮੇਰਾ ਬੇਟਾ ਮੈਨੂੰ ਇੱਥੇ ਛੱਡ ਗਿਆ ਅਤੇ ਮੈਨੂੰ ਇੱਕ ਫੋਨ ਲੈ ਕੇ ਦੇ ਗਿਆ ਕਿ ਜਦੋਂ ਮਨ ਕਰੇ ਫੋਨ ਕਰ ਲੈਣਾ। ਨਾ ਹੀ ਉਹਨਾਂ ਨੂੰ ਮੈਨੂੰ ਫੋਨ ਕਰਨ ਦਾ ਟਾਈਮ ਮਿਲਿਆ ਅਤੇ ਨਾ ਹੀ ਮੈਂ ਕਰ ਸਕਿਆ।
ਮੇਰੇ ਕੋਲੋਂ ਤਾਂ ਇਹ ਫੋਨ ਖੁੱਲ੍ਹਦਾ ਹੀ ਨਹੀਂ। ਅਸੀਂ ਪੁਰਾਣੇ ਲੋਕ ਨਵੀਆਂ ਤਕਨੀਕਾਂ ਨੂੰ ਐਡਜਸਟ ਨਹੀਂ ਕਰ ਪਾਉਂਦੇ। ਬਜ਼ੁਰਗ ਦੀ ਆਵਾਜ਼ ਵਿੱਚ ਉਦਾਸੀ ਸੀ। ਮੇਰੇ ਪਾਪਾ ਜੀ ਵੀ ਬਿਲਕੁਲ ਇਦਾਂ ਹੀ ਕਹਿੰਦੇ ਸੀ। ਅੰਕਲ ਜੀ ਸੌਰੀ, ਤੁਹਾਨੂੰ ਪਰੇਸ਼ਾਨ ਕੀਤਾ। ਪਾਪਾ ਜੀ ਦੀ ਬਹੁਤ ਯਾਦ ਆ ਰਹੀ ਸੀ। ਉਹ ਤਾਂ ਬਸ ਵੈਸੇ ਹੀ ਫੋਨ ਮਿਲਾ ਦਿੱਤਾ। ਠੀਕ ਹੈ ਅੰਕਲ ਜੀ, ਮੈਂ ਫੋਨ ਰੱਖਦੀ ਹਾਂ। ਸੌਰੀ ਵਾਲੀ ਕੋਈ ਗੱਲ ਨਹੀਂ ਬੇਟਾ, ਮੈਨੂੰ ਤਾਂ ਤੇਰੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ। ਜੇਕਰ ਤੈਨੂੰ ਬੁਰਾ ਨਾ ਲੱਗੇ ਤਾਂ ਤੂੰ ਮੈਨੂੰ ਪਾਪਾ ਕਹਿ ਸਕਦੀ ਹੈ। ਇੱਥੇ ਬਿਰਧ ਆਸ਼ਰਮ ਵਿੱਚ ਸਾਰੇ ਮੇਰੇ ਹਮ ਉਮਰ ਹਨ, ਪਰ ਸਾਰਿਆਂ ਦੀਆਂ ਹੀ ਅੱਖਾਂ ਅਤੇ ਕੰਨ ਬੱਚਿਆਂ ਲਈ ਤਰਸਦੇ ਹਨ। ਬੇਟਾ, ਤੁਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ ਕਿ ਤੁਹਾਡੇ ਨਾਲ ਗੱਲ ਕਰਕੇ ਮੈਨੂੰ ਕਿੰਨੀ ਖੁਸ਼ੀ ਮਿਲੀ ਹੈ। ਇਹ ਕਹਿੰਦਿਆਂ ਹੋਇਆਂ ਉਸ ਬਜ਼ੁਰਗ ਦਾ ਗਲਾ ਭਰ ਆਇਆ। ਤੁਸੀਂ ਬਿਰਧ ਆਸ਼ਰਮ ਵਿੱਚ ਰਹਿੰਦੇ ਹੋ? ਰੁਪਿੰਦਰ ਦੀ ਆਵਾਜ਼ ਵਿੱਚ ਥੋੜੀ ਕੰਬਣੀ ਜਿਹੀ ਆ ਗਈ। ਹਾਂ ਬੇਟਾ, ਮੈਂ ਪ੍ਰਭੂ ਸਹਾਰਾ ਵਿੱਚ ਰਹਿੰਦਾ ਹਾਂ। ਮਤਲਬ ਤੁਸੀਂ ਵੀ ਚੰਡੀਗੜ੍ਹ ਵਿੱਚ ਹੀ ਰਹਿੰਦੇ ਹੋ? ਮੇਰਾ ਨਾਮ ਰੁਪਿੰਦਰ ਹੈ ਅੰਕਲ ਜੀ। ਮੈਂ ਹੁਣ ਹਰ ਰੋਜ਼ ਫੋਨ ਕਰਕੇ ਤੁਹਾਡਾ ਹਾਲ ਚਾਲ ਪੁੱਛਾਂਗੀ। ਹੋ ਸਕਦਾ ਹੈ ਵਿਅਸਤ ਜ਼ਿੰਦਗੀ ਵਿੱਚ ਵੀ ਤੂੰ ਵੀ ਮੈਨੂੰ ਭੁੱਲ ਜਾਵੇਂ। ਮੈਨੂੰ ਤਾਂ ਨੰਬਰ ਵੀ ਯਾਦ ਨਹੀਂ ਰਹਿੰਦਾ। ਤੂੰ ਮੈਨੂੰ ਆਪਣਾ ਨੰਬਰ ਪਰਚੀ ਤੇ ਲਿਖਵਾ ਦੇਣਾ। ਜੇਕਰ ਮੇਰੇ ਕੋਲ ਪਰਚੀ ਹੋਵੇਗੀ ਤਾਂ ਮੈਂ ਬਿਰਧ ਆਸ਼ਰਮ ਦੇ ਦਫ਼ਤਰ ਵਿੱਚੋਂ ਫੋਨ ਕਰ ਲਵਾਂਗਾ। ਉਸ ਬਜ਼ੁਰਗ ਦੀ ਆਵਾਜ਼ ਵਿੱਚ ਇੱਕ ਉਤਸ਼ਾਹ ਝਲਕਣ ਲੱਗਿਆ। ਅੰਕਲ ਜੀ, ਮੈਂ ਜ਼ਰੂਰ ਫੋਨ ਕਰਾਂਗੀ। ਅਜਿਹਾ ਬਿਲਕੁਲ ਵੀ ਨਹੀਂ ਹੋ ਸਕਦਾ ਕਿ ਮੈਂ ਵਿਅਸਤ ਹੋ ਕੇ ਤੁਹਾਨੂੰ ਭੁੱਲ ਜਾਵਾਂ। ਜੇਕਰ ਟਾਈਮ ਮਿਲਿਆ ਤਾਂ ਕਿਸੇ ਦਿਨ ਮਿਲਣ ਲਈ ਵੀ ਆ ਜਾਵਾਂਗੀ। ਇੱਕ ਗੱਲ ਕਹਾਂ ਅੰਕਲ ਜੀ, ਤੁਸੀਂ ਬਿਲਕੁਲ ਮੇਰੇ ਪਾਪਾ ਦੀ ਤਰ੍ਹਾਂ ਹੋ। ਮੇਰੇ ਪਾਪਾ ਨੂੰ ਖੀਰ ਬਹੁਤ ਪਸੰਦ ਸੀ। ਕੀ ਮੈਂ ਤੁਹਾਡੇ ਲਈ ਖੀਰ ਬਣਾ ਕੇ ਲੈ ਆਵਾਂ ਅੰਕਲ ਜੀ? ਰੁਪਿੰਦਰ ਨੇ ਪਿਆਰ ਨਾਲ ਪੁੱਛਿਆ। ਦੂਜੀ ਤਰਫ ਤੋਂ ਆਵਾਜ਼ ਆਉਣੀ ਬੰਦ ਹੋ ਗਈ। ਸਿਰਫ ਸਿਸਕਣ ਦੀ ਆਵਾਜ਼ ਆ ਰਹੀ ਸੀ। ਰੁਪਿੰਦਰ ਨੇ ਫੋਨ ਕੱਟ ਦਿੱਤਾ। ਉਸ ਦੇ ਹੰਝੂ ਵੀ ਬੰਨ ਤੋੜ ਕੇ ਵਹਿ ਤੁਰੇ। ਰੁਪਿੰਦਰ, ਤੂੰ ਰੋ ਕਿਉਂ ਰਹੀ ਹੈ? ਜੱਸ ਨੇ ਉਸ ਦੇ ਪਿੱਛੋਂ ਆ ਕੇ ਮੋਢੇ ਤੇ ਹੱਥ ਰੱਖਦਿਆਂ ਹੋਇਆ ਪੁੱਛਿਆ। ਰੁਪਿੰਦਰ ਨੇ ਆਪਣੀ ਸਾਰੀ ਗੱਲਬਾਤ ਉਸ ਨੂੰ ਦੱਸੀ ਤਾਂ ਜੱਸ ਨੇ ਮੁਸਕਰਾਉਂਦੇ ਹੋਏ ਕਿਹਾ, ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ ਹੈ ਕਿ ਤੈਨੂੰ ਤੇਰੇ ਪਾਪਾ ਫਿਰ ਤੋਂ ਮਿਲ ਗਏ। ਕੱਲ ਨੂੰ ਖੀਰ ਬਣਾ ਲੈਣਾ, ਆਪਾਂ ਤੇਰੇ ਨਵੇਂ ਪਾਪਾ ਜੀ ਨੂੰ ਮਿਲਣ ਲਈ ਜ਼ਰੂਰ ਚੱਲਾਂਗੇ। ਜੇਕਰ ਤੂੰ ਚਾਹੇਂਗੀ ਤਾਂ ਆਪਾਂ ਉਸ ਨੂੰ ਆਪਣੇ ਘਰ ਲੈ ਆਵਾਂਗੇ। ਵੱਡਿਆਂ ਲਈ ਘਰ ਵਿੱਚ ਨਹੀਂ, ਦਿਲ ਵਿੱਚ ਜਗ੍ਹਾ ਹੋਣੀ ਚਾਹੀਦੀ ਹੈ। ਅਤੇ ਫਿਰ ਰੁਪਿੰਦਰ ਜੱਸ ਦੇ ਗਲ ਲੱਗ ਕੇ ਰੋਣ ਲੱਗ ਪਈ। ਸੋ ਦੋਸਤੋ, ਜਦੋਂ ਤੱਕ ਆਪਣੇ ਹਨ ਉਹਨਾਂ ਦੀ ਕਦਰ ਕਰੋ ਅਤੇ ਉਹਨਾਂ ਨੂੰ ਆਪਣੇ ਕੋਲ ਰੱਖੋ, ਉਹਨਾਂ ਦਾ ਹਾਲ ਚਾਲ ਪੁੱਛੋ। ਜਿਨ੍ਹਾਂ ਨੇ ਆਪਣਿਆਂ ਨੂੰ ਗਵਾਇਆ ਹੈ ਉਹਨਾਂ ਨੂੰ ਪੁੱਛ ਕੇ ਵੇਖੋ।
ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।